ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm 03 ਤੇ। ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਦੋਸਤੋ, ਪਿੰਡ ਕੁਟੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਹੈ ਜੀ।
ਹਾਂ, ਲਾਉਣਾ ਵੀਡੀਓ ਬਣਾਈ ਜਾਂਦੇ ਆ।
ਇਹ ਪਿੰਡ ਡੱਬਵਾਲੀ ਬਠਿੰਡਾ ਰੋਡ ਤੇ ਆ ਦੋਸਤੋ। ਆਪਾਂ ਬਾਈ ਕੋਲੇ ਫਾਰਮ ਤੇ ਪਹੁੰਚੇ ਹਾਂ ਜੀ। ਬਾਈ ਦਾ ਵਪਾਰ ਦਾ ਕੰਮ ਹੈ ਜੀ ਪਸ਼ੂਆਂ ਦਾ। ਪਹਿਲਾਂ ਵੀ ਬਾਈ ਕੋਲੋਂ ਆਪਾਂ ਕਾਫੀ ਵੀਡੀਓ ਬਣਾ ਚੁੱਕੇ ਹਾਂ ਜੀ। ਅੱਜ ਤੁਹਾਨੂੰ ਕਰਵਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਦਿਓ ਜਰਸੀ ਗਾਂ ਬਾਰੇ ਜਾਣਕਾਰੀ ਜੀ।
ਇਹ ਪੰਜਾਬ ਵਾਲੀ ਜਰਸੀ ਆ ਜੀ, ਦੂਜਾ ਸੂਆ, ਪਹਿਲੇ ਸੂਏ 18 ਕਿਲੋ ਦੁੱਧ ਦਿੱਤਾ, ਹਜੇ 20 ਦਿਨ ਬਾਕੀ ਆ ਜੀ।
ਪੰਜਾਬ ਵਾਲੀ ਜਰਸੀ ਵਹਿੜ ਵਿਕਾਊ ਆ ਦੋਸਤੋ ਬਾਈ ਕੋਲੇ। ਦੂਜਾ ਸੂਆ ਵਹਿੜ ਹੈ ਜੀ। ਪਹਿਲੇ ਸੂਏ ਇਸਨੇ 18 ਕਿਲੋ ਦੁੱਧ ਦਿੱਤਾ ਜੀ। ਟੈਸਨ ਤੋਂ ਗੱਭਣ ਦੱਸਦੇ ਆ ਜੀ। ਮੁੱਲ ਕੀ ਆ ਬਾਈ ਜੀ ਇਸਦਾ?
65,000 ਆ ਜੀ।
65,000 ਰੁਪਇਆ ਮੁੱਲ ਦੋਸਤੋ ਇਸਦਾ। ਬੰਨ੍ਹ ਦਿਓ ਜੀ। ਬਹੁਤ ਸੋਹਣੀ ਸ਼ੌਕੀਨ ਜਰਸੀ ਹੈ ਦੋਸਤੋ। ਹੱਲੇ ਲਗਭਗ 20 ਦਿਨ ਸੂਣ ਚ ਬਾਕੀ ਹੈ ਜੀ। ਹਾਂਜੀ।
ਇਹ ਪਹਿਲਾ ਸੂਆ ਗੀ ਜੀ।
ਇਹ ਪਹਿਲਾ ਸੂਆ ਦੋਗਲੀ ਵਹਿੜ ਵਿਕਾਊ ਆ ਦੋਸਤੋ ਬਾਈ ਕੋਲੇ। ਬਹੁਤ ਸੋਹਣਾ ਥਣ ਹਵਾਨਾ ਜੀ।
ਠੰਡੀ ਸੀਲ ਆ ਗਈ ਜੀ।
ਪੂਰੀ ਠੰਡੀ ਸੀਲ ਗਊ ਆ ਦੋਸਤੋ। ਕੀ ਮੁੱਲ ਆ ਬਾਈ ਜੀ ਇਸਦਾ?
ਇਹਦਾ 45,000 ਜੀ।
45,000 ਰੁਪਇਆ ਮੁੱਲ ਹੈ ਜੀ। ਦੋਗਲੇ ਪੰਜ ਗਊ ਹੈ ਜੀ। ਬੰਨ੍ਹ ਲਓ ਬਾਈ। ਬਾਈ ਕੋਲ 10-12 ਨਗ ਵਿਕਾਊ ਹੈ ਜੀ। ਤੁਹਾਨੂੰ ਆਪਾਂ ਤਿੰਨਾਂ ਸੂਆਂ ਦੀ ਡਿਟੇਲ ਦੇ ਦਿਆਂਗੇ, ਬਾਕੀ ਤੁਹਾਨੂੰ ਕੈਮਰਾ ਘੁਮਾ ਦਿਆਂਗੇ ਜੀ। ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਸਕਦੇ ਹੋ ਜੀ। ਹਾਂਜੀ।
ਇਹ ਪਹਿਲਾ ਸੂਆ ਗੀ ਜੀ, ਹੁਣ 26 ਕਿਲੋ ਦੁੱਧ ਆਗਾ ਜੀ।
ਪਹਿਲਾ ਸੂਆ ਵਹਿੜ ਆ ਦੋਸਤੋ, 26 ਕਿਲੋ ਦੁੱਧ ਬਾਈ ਦੱਸਦੇ ਤਿਆਰ ਹੈ ਜੀ।
ਤਿਆਰ ਹੈਗਾ, ਕੰਡਾ ਮਰਾ ਦਾਂਗੇ ਜੀ।
ਜਮਾਂ ਕੰਡੇ ਤੇ ਤੁਲਾ ਕੇ ਦੁੱਧ ਦੇ ਦਿਆਂਗੇ ਦੋਸਤੋ। ਬਹੁਤ ਸੋਹਣੀ ਅਡਰ ਕੁਆਲਿਟੀ ਹੈ ਦੋਸਤੋ।
15 ਦਿਨਾਂ ਦੀ ਸੂਈ। 15 ਦਿਨਾਂ ਦੀ ਸੂਈ ਆ, ਦੋ ਦੰਦ ਆ ਜੀ ਮੂੰਹ ਤੋਂ।
15 ਦਿਨਾਂ ਦੀ ਸੂਈ ਹੈ, ਮੂੰਹ ਤੋਂ ਦੋ ਦੰਦ ਵਹਿੜ ਆ ਦੋਸਤੋ। ਅਡਰ ਕੁਆਲਿਟੀ ਫੋਰਨ ਦੀਆਂ ਗਾਈਆਂ ਵਰਗੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਵਹਿੜ ਹੈ ਜੀ।
ਮੁੱਲ ਇਹਦਾ 1.15 ਹੈਗਾ ਜੀ।
1,15,000 ਰੁਪਇਆ ਮੁੱਲ ਹੈ ਜੀ। ਥੋੜਾ ਜਿਹਾ ਬੱਚੇ ਦਾ ਕਰਦੀ ਹੈ। ਬੱਚਾ ਕੀ ਹੈ ਜੀ?
ਬੱਚਾ ਹੈਗਾ ਜੀ।
ਬੱਚਾ ਇਸ ਗਊ ਮਗਰ ਬੱਚਾ ਜੀ ਦੋਸਤੋ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਹਾਂਜੀ।
ਇਹ ਪਹਿਲਾ ਸੂਆ ਗੀ ਜੀ।
ਇਹ ਪਹਿਲਾ ਸੂਆ ਹੋਊਗਾ ਦੋਸਤੋ, ਪੂਰੀ ਸੀਲ ਠੰਡੀ ਹੈ ਜੀ। ਲਗਭਗ ਸੂਣ ਨੂੰ ਤਿਆਰ ਹੈ ਜੀ।
ਮੁੱਲ ਇਹਦਾ 65,000 ਹੈ ਜੀ।
65,000 ਰੁਪਿਆ ਮੁੱਲ ਹੈ ਜੀ ਇਸਦਾ। ਤੋਰਿਓ ਜੀ। ਬਹੁਤ ਚੰਗੀ ਅਡਰ ਕੁਆਲਿਟੀ ਹੈ ਜੀ ਦੋਸਤੋ ਇਸ ਦੀ ਵੀ। ਬੰਦ ਕਰੋ ਜੀ। ਬਾਕੀ ਦੋਸਤੋ, ਤੁਹਾਨੂੰ ਕੈਮਰਾ ਘੁਮਾ ਦਿੰਦੇ ਆ, ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ ਜੀ। ਇੱਕ ਦੋਸਤੋ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਜੀ। ਬਾਈ ਜੀ, ਮੋਬਾਈਲ ਨੰਬਰ ਬੋਲ ਦਿਓ ਆਪਣਾ ਜੀ।
8168337957 ਜੀ।
816833 37957 ਜੀ।
37957।
ਧੰਨਵਾਦ ਦੋਸਤੋ।